ਸਟਾਰਟ। ਕੋਈ ਸਮਾਂ ਸੀ ਬੋਤਿਆਂ ਦਾ ਖੇਤੀ ਵਿੱਚ ਉੱਘਾ ਯੋਗਦਾਨ ਸੀ ਡੰਡੀ। ਰੇੜ੍ਹੀ ਖਿੱਚਣ, ਹਲਟ ਗੇੜਨ ਅਤੇ ਹਲ ਵਾਹੁਣ ਦੇ ਕੰਮਾਂ ਤੋਂ ਬਿਨਾਂ ਸਰਦੇ-ਪੁੱਜਦੇ ਕਿਸਾਨੀ ਪਰਿਵਾਰਾਂ ਵਿੱਚ ਆਉਣ-ਜਾਣ ਲਈ ਬੋਤੇ ਦੀ ਵਰਤੋਂ ਆਮ ਸੀ ਡੰਡੀ। ਕੁਝ ਸਾਲ ਪਹਿਲਾਂ ਮੈਂ ਪੁਸ਼ਕਰ ਦੇ ਸਲਾਨਾ ਮੇਲੇ ਵਿੱਚ ਲੱਖਾਂ ਦੀ ਕੀਮਤ ਵਾਲੇ ਘੋੜੇ ਵੇਖੇ ਡੰਡੀ। ਬਲਦਾਂ ਅਤੇ ਬੋਤਿਆਂ ਦੀ ਕੀਮਤ ਮਸਾਂ ਦਹਿ ਹਜ਼ਾਰ ਹੀ ਰਹਿ ਗਈ ਸੀ ਡੰਡੀ। ਖੇਤੀ ਦੇ ਮਸ਼ੀਨੀਕਰਨ ਨੇ ਦੋਵਾਂ ਸ਼ਾਨਦਾਰ ਜਾਨਵਰਾਂ ਦੀ ਪਰਵਰਿਸ਼ ਦੇ ਸ਼ੌਕ ਦਾ ਲੱਕ ਤੋੜ ਸੁੱਟਿਆ ਡੰਡੀ। ਬਲਦ ਤਾਂ ਫਿਰ ਵੀ ਦੌੜਾਂ ਕਰ-ਕੇ ਕੁਝ ਕਦਰ ਦੇ ਧਾਰਨੀ ਹਨ, ਬੋਤਿਆਂ ਦਾ ਹਾਲ ਬੁਰਾ ਹੈ ਡੰਡੀ। ਕੁਝ ਸਦੀਆਂ ਪਹਿਲਾਂ ਭਾਰ ਚੁੱਕਣ ਲਈ ਆਸਟ੍ਰੇਲੀਆ ਲਿਜਾਏ ਗਏ ਬੋਤਿਆਂ ਨੂੰ ਕਤਲ ਕਰਨ ਦੀਆਂ ਖ਼ਬਰਾਂ ਅਸੀਂ ਸੁਣੀਆਂ। ਮਸਲਾ ਇਹ ਹੈ ਕਿ ਉਹ ਲੋਕਾਂ ਦੇ ਹਿੱਸੇ ਦਾ ਪਾਣੀ ਪੀ ਜਾਂਦੇ ਹਨ ਡੰਡੀ। ਬੋਤੇ ਦੁਨੀਆ ਦੇ ਸਭ ਤੋਂ ਵਿਸ਼ਾਲ ਜਾਨਵਰਾਂ ਦੀਆਂ ਆਖਰੀ ਬਚੀਆਂ ਪ੍ਰਜਾਤੀਆਂ ਵਿੱਚੋਂ ਇੱਕ ਹਨ ਡੰਡੀ। ਮਨੁੱਖ ਜਾਤੀ ਦੀ ਸਮਰਿਧੀ ਵਿੱਚ ਇਨ੍ਹਾਂ ਭਰਪੂਰ ਯੋਗਦਾਨ ਪਾਇਆ ਡੰਡੀ। ਵਿਸ਼ੇਸ਼ ਕਰਕੇ ਰੇਗਿਸਤਾਨੀ ਇਲਾਕੇ ਵਿੱਚ ਮਨੁੱਖੀ ਜ਼ਿੰਦਗੀ ਸੰਭਵ ਹੋਈ ਤਾਂ ਇਸ ਦਾ ਸਿਹਰਾ ਬੋਤਿਆਂ ਦੇ ਔਖੇ ਹਲਾਤ ਸਹਿਣ ਦੀ ਸਮਰੱਥਾ ਨੂੰ ਜਾਂਦਾ ਹੈ ਡੰਡੀ। ਇਹ ਵੀ ਘੋੜਿਆਂ ਵਾਂਗ ਉੱਤਰੀ ਅਮਰੀਕੀ ਮਹਾਂਦੀਪ ਵਿੱਚ ਪਹਿਲਾਂ ਪਹਿਲ ਪਾਏ ਜਾਣ ਵਾਲੇ ਜੀਵ ਸਨ ਜੋ ਈਸਾ ਤੋਂ ਪੰਜ ਤੋਂ ਦਸ ਹਜ਼ਾਰ ਸਦੀਆਂ ਪਹਿਲਾਂ ਪਾਲਤੂ ਬਣੇ ਡੰਡੀ। ਉਮਰ ਭਰ ਦੁੱਧ ਕੰਮ ਲਈ ਵਰਤੇ ਜਾਣ ਤੋਂ ਬਾਅਦ ਮੌਤ ਮਗਰੋਂ ਸਟਾਰਟ ਮਾਸ ਅਤੇ ਚਮੜੀ ਤੋਂ ਕੱਪੜੇ ਲਈ ਵਰਤੇ ਗਏ ਜੀਵ ਹਨ ਡੰਡੀ। ਰਾਮੂ ਅਤੇ ਰਾਜੂ ਦੋਵੇਂ ਪੱਕੇ ਦੋਸਤ ਸਨ ਡੰਡੀ। ਉਹ ਖੇਡਣ ਲਈ ਅਕਸਰ ਇੱਕ ਦੂਜੇ ਦੇ ਘਰ ਜਾਂਦੇ ਰਹਿੰਦੇ ਇਸ ਵਾਰ ਸਕੂਲ ਵਿੱਚ ਮਿਲੀਆਂ ਛੁੱਟੀਆਂ ਦਾ ਕੰਮ ਵੀ ਉਹਨਾਂ ਨੇ ਪਹਿਲਾਂ ਹੀ ਨਿਬੇੜ ਲਿਆ ਸੀ ਡੰਡੀ। ਇੱਕ ਦਿਨ ਜਦੋਂ ਰਾਮੂ ਰਾਜੂ ਦੇ ਘਰ ਵੱਲ ਜਾ ਰਿਹਾ ਸੀ ਤਾਂ ਉਸਨੇ ਦੂਰੋਂ ਹੀ ਰਾਜੂ ਨੂੰ ਹੱਥ ਵਿੱਚ ਗੁਲੇਲ ਫੜ ਕੇ ਪੰਛੀਆਂ ਉੱਤੇ ਨਿਸ਼ਾਨੇ ਲਾਉਂਦਿਆਂ ਵੇਖਿਆ ਡੰਡੀ। ਰਾਜੂ ਦੀ ਗੁਲੇਲ ਵਿੱਚੋਂ ਨਿਕਲੀ ਇੱਕ ਗੋਲੀ ਰੁੱਖ ਉੱਤੇ ਬੈਠੀ ਮੈਨਾ ਦੇ ਜਾ ਲੱਗੀ ਡੰਡੀ। ਮੈਨਾ ਤੜਫਦੀ ਹੋਈ ਧਰਤੀ ਉੱਪਰ ਆ ਡਿੱਗੀ ਅਤੇ ਕੁਝ ਦੇਰ ਬਾਅਦ ਹੀ ਉਹ ਮਰ ਗਈ ਡੰਡੀ। ਉਸ ਨੂੰ ਵੇਖ ਕੇ ਰਾਜੂ ਹੱਸਿਆ ਅਤੇ ਬੋਲਿਆ, "ਵੇਖਿਆ ਮੇਰਾ ਨਿਸ਼ਾਨਾ?" ਰਾਮੂ ਨੇ ਇਹ ਸਾਰਾ ਦ੍ਰਿਸ਼ ਆਪਣੀਆਂ ਅੱਖਾਂ ਨਾਲ ਵੇਖ ਲਿਆ ਸੀ ਡੰਡੀ। ਉਹ ਰਾਜੂ ਦੇ ਕੋਲ ਆ ਕੇ ਬੋਲਿਆ, "ਦੋਸਤ, ਇਹ ਤੂੰ ਕੀ ਕੀਤਾ? ਤੂੰ ਇਹਨਾਂ ਬੇਕਸੂਰ ਪੰਛੀਆਂ ਨੂੰ ਕਿਉਂ ਮਾਰ ਰਿਹੈਂ? ਇਹਨਾਂ ਨੇ ਤੇਰਾ ਕੀ ਵਿਗਾੜਿਆ ਹੈ? ਆਹ ਵੇਖ, ਜਿਹੜੀ ਮੈਨਾ ਨੂੰ ਤੂੰ ਹੁਣੇ-ਹੁਣੇ ਮਾਰਿਆ ਹੈ, ਇਸ ਵਿਚਾਰੀ ਦੇ ਛੋਟੇ-ਛੋਟੇ ਬੱਚੇ ਇਸ ਨੂੰ ਘਰ ਉਡੀਕਦੇ ਹੋਣਗੇ ਡੰਡੀ। ਰਾਮੂ ਦੀ ਗੱਲ ਸੁਣ ਕੇ ਰਾਜੂ ਉੱਪਰ ਕੋਈ ਅਸਰ ਨਹੀਂ ਹੋਇਆ ਅਤੇ ਉਹ ਚਿੜੀਆਂ ਉੱਪਰ ਨਿਸ਼ਾਨੇ ਲਾਉਣ ਲੱਗ ਪਿਆ ਡੰਡੀ। ਰਾਮੂ ਨੇ ਉਸ ਨੂੰ ਸਮਝਾਉਂਦਿਆਂ ਆਖਿਆ, "ਰਾਜੂ, ਪੰਛੀ ਸਾਡੇ ਮਿੱਤਰ ਹਨ। ਇਹਨਾਂ ਦੀ ਰੱਖਿਆ ਕਰਨਾ ਸਾਡਾ ਫਰਜ਼ ਹੈ।